ਨਾਂ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਇੱਕ ਪਿੰਡ ਕਰਤਾਰਪੁਰ ਦੇ ਜੀ।
ਹੁਣ ਕਿੱਥੇ ਆਏ ਹੋ ਇਸ ਵੇਲੇ?
ਅਸੀਂ ਸੀਨੀਅਰ ਸੈਕੰਡਰੀ ਸਕੂਲ ਲਹਿਲ ਆਏ ਹਾਂ ਜੀ। ਚਾਰ ਪੰਜ ਪਿੰਡਾਂ ਦੀ ਪੰਚਾਇਤ ਆਈ ਹੈ।
ਹੂੰ।
ਇੱਥੇ ਇੱਕ ਟੀਚਰ ਆ ਜੀ, ਉਹ ਬਹੁਤ ਗਲਤ ਤਰੀਕੇ ਨਾਲ ਬੱਚਿਆਂ ਨੂੰ ਟੱਚ ਕਰਦਾ ਵਾ।
ਕਿਹੜੇ ਬੱਚਿਆਂ ਨੂੰ?
ਆਪਣੇ ਜਿਹੜੇ ਸਕੂਲ 'ਚ ਕੁੜੀਆਂ ਪੜ੍ਹਦੀ, ਸਾਡੇ ਮੇਰੀ ਵੀ ਕੁੜੀ ਪੜ੍ਹਦੀ ਆ, ਹੋਰ ਵੀ ਕੁੜੀਆਂ ਨੇ ਘਰੇ ਜਾ ਕੇ ਦੱਸਿਆ, ਜਿੱਥੋਂ ਇਹਦੀ ਪਹਿਲਾਂ ਬਦਲੀ ਹੋਈ ਆ ਉੱਥੋਂ ਵੀ ਇਹ ਇਹੀ ਕੰਮ ਕਰਦਾ ਆ ਵਾ।
ਹਾਂ। ਅੱਛਾ।
ਉੱਥੋਂ ਵੀ ਇਹਨੂੰ ਤਾਂ ਹੀ ਕੱਢਿਆ ਵਾ, ਇਹੀ ਕੰਮ ਕਰਦਾ ਵਾ।
ਹਾਂ। ਹਾਂਜੀ।
ਮੈਥ ਪੜ੍ਹਾਉਂਦਾ ਜੀ, ਮੈਥ।
ਅੱਛਾ, ਕਿੰਨੀ ਕੁ ਦੇਰ ਤੋਂ ਆਇਆ ਇੱਥੇ, ਪਤਾ ਲੱਗਿਆ ਕੁਛ?
ਇਹ ਦੋ ਹਜ਼ਾਰ ਇੱਕੀ ਤੋਂ ਆਇਆ ਹੋਇਆ ਜੀ ਕਹਿੰਦੇ।
ਅੱਛਾ।
ਸਰਕਾਰ ਆ ਭਾਈ।
ਕਿੱਥੇ ਦੇ ਰਹਿਣ ਵਾਲੇ ਹੋ?
ਕਰਤਾਰਪੁਰ ਦੇ।
ਕਿੱਥੇ ਆਏ ਹੋ ਇਸ ਵੇਲੇ?
ਅਸੀਂ ਸਕੂਲ ਦੇ ਵਿੱਚ, ਸਰਕਾਰੀ ਸਰਕਾਰੀ ਚ।
ਕਿਹੜੇ ਸਕੂਲ 'ਚ? ਕਿੱਥੇ ਹੈ ਜੀ?
ਲੈ ਲੈ ਸਰਕਾ- ਸਰਕਾਰੀ ਸਕੂਲ ਚ।
ਕਿੱਥੇ ਆਏ ਹੋ? ਹਾਂ ਜੀ, ਕਾਹਦੇ ਲਈ ਇੰਨਾ ਇਕੱਠ ਕੀਤਾ ਹੈ?
ਅਸੀਂ ਸਾਡੇ ਬੱਚਿਆਂ ਕਰਕੇ ਆਏ ਜੀ।
ਕੀ ਬੱਚਿਆਂ ਨੂੰ ਕੀ ਪ੍ਰੋਬਲਮ ਆ?
ਬੱਚਿਆਂ ਨੂੰ ਉਹ ਟੱਚ ਕਰਦਾ।
ਕੌਣ ਜੀ?
ਅਹ ਹਰੀ ਸਰ।
ਅੱਛਾ, ਕੀ ਕਹਿੰਦਾ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਲੱਤਾਂ ਵਿਚਾਲੇ ਲੈ ਕੇ ਉਹਨਾਂ ਨੂੰ ਕੰਮ ਦਿੰਦਾ ਉਹ।
ਹੂੰ।
ਗ- ਗਲਤ ਤਰੀਕੇ ਨਾਲ ਉਹ ਟੱਚ ਕਰਦਾ।
ਮੇਰਾ ਨਾਮ ਪ੍ਰਭਜੋਤ ਕੌਰ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਕਰਤਾਰਪੁਰ ਦੇ ਰਹਿਣ ਵਾਲੇ ਹਾਂ। ਅਸੀਂ ਲਹਿਲ ਸਕੂਲ ਚ ਆਏ ਹਾਂ, ਸਰਕਾਰੀ ਸਕੂਲ।
ਸਰਕਾਰੀ ਸਕੂਲ। ਕੀ ਪ੍ਰੋਬਲਮ ਆ ਜੀ ਉਰੇ?
ਹਾਂਜੀ, ਇੱਥੇ ਇੱਕ ਟੀਚਰ ਆ ਹਰੀਦੇਵ ਸਰ, ਸਿਉੜੇ ਤੋਂ ਆ ਰਹੇ ਨੇ। ਉਹ ਸਾਡੇ ਬੱਚਿਆਂ ਨਾਲ ਗਲਤ ਛੇੜਛਾੜ ਕਰਦੇ ਨੇ, ਬੇਟੀਆਂ ਨਾਲ ਗਲਤ ਟੱਚ ਕਰਦੇ ਨੇ ਉਹ। ਅਗਰ ਉਹ ਆਪਣੇ ਆਪ ਨਾਲ ਕੋਈ ਵੀ ਗਲਤ ਸਟੈਪ ਚੱਕਦੇ ਨੇ, ਅਸੀਂ ਇਹਦੇ ਜ਼ਿੰਮੇਵਾਰ ਨਹੀਂ ਹੈਗੇ। ਅਸੀਂ ਆਪਦੀ ਬੱਚਿਆਂ ਦੀ ਸੇਫਟੀ ਚਾਹੁੰਦੇ ਆਂਗੇ।
ਹਾਂ, ਅਸੀਂ ਉਹਨੂੰ ਇੱਥੇ ਰਹਿਣ ਨਹੀਂ ਦੇਣਾ।
ਨਾਮ ਜੀ?
ਨਾ ਗਮ ਦੂਰ।
ਗਮਦੂਰ ਸਿੰਘ। ਕਿੱਥੇ ਦੇ ਰਹਿਣ ਵਾਲੇ ਹੋ ਸਰ?
ਲਹਿਲ ਦੇ।
ਲਹਿਲ ਦੇ। ਹੁਣ ਇਸ ਵੇਲੇ ਕਿੱਥੇ ਆਏ ਹੋ?
ਸਕੂਲ ਆਇਆ।
ਸਕੂਲ ਆਏ। ਕਿਸ ਮੁੱਦੇ ਨੂੰ ਲੈ ਕੇ ਆਏ ਹੋ ਇੱਥੇ?
ਉਹ ਬਹੁਤ ਮਾੜੀ ਗੱਲ ਆ ਜੇ ਕਰਦਾ ਉਹ, ਤੇ ਉਹਨੂੰ ਇੱਥੇ ਸਮਝਾਉਣਾ ਚਾਹੀਦਾ। ਵਾਰਨਿੰਗ ਕਰਕੇ ਦੂਜੀ ਵਾਰ ਨੂੰ ਫੇਰ ਦੇ ਦੋ ਵੀ ਉਦੋਂ ਬਾਅਦ ਤੇਰਾ ਆਹ ਹਸ਼ਰ ਹੋਊਗਾ।
ਹਰੀਦੇਵ ਪ੍ਰਸਾਦ।
ਹੈਂ?
ਹਰੀਦੇਵ ਪ੍ਰਸਾਦ।
ਹਰੀਦੇਵ ਪ੍ਰਸਾਦ।
ਪ੍ਰਸਾਦ।
ਕੀ ਕੰਮ ਕਰਦੇ ਹੋ?
ਮੈਥ ਮਾਸਟਰ
ਮੈਂ ਟੀਚਰ ਹਾਂ। ਤੇ ਕਿੱਥੇ ਹੋ ਮੈਂ ਟੀਚਰ?
ਲਹਿਲ ਚ।
ਤੇ ਤੁਹਾਡੇ ਉੱਤੇ ਦੋਸ਼ ਲੱਗੇ ਨੇ ਵੀ ਤੁਸੀਂ ਬੱਚਿਆਂ ਨਾਲ, ਖਾਸ ਕਰਕੇ ਕੁੜੀਆਂ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਹੋ, ਉਹਨਾਂ ਨੂੰ ਉਹਨਾਂ ਨਾਲ ਛੇੜਛਾੜ ਕਰਦੇ ਹੋ। ਕੀ ਕਹਿਣਾ ਤੁਹਾਡਾ ਇਸ ਨੂੰ ਲੈ ਕੇ?
ਮੈਂ ਛੇੜਛਾੜ ਕੀਤਾ।
ਕੀਤਾ? ਹਾਂ, ਇਹਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਮਾਫੀ ਮੰਗਣਾ ਚਾਹੁੰਦਾ।
ਹਾਂਜੀ?
ਮਾਫੀ ਮੰਗਣਾ ਚਾਹੁੰਦਾ।
ਮਾਫੀ। ਕੀ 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 ਕਰਦੇ ਸੀ ਤੁਸੀਂ?
ਮੈਂ ਬੱਚਿਆਂ ਦਾ ਹੱਥ ਫੜ ਕੇ ਬੱਚੇ ਦੇ ਮੂੰਹ ਤੇ ਹੀ ਮਾਰਦਾ ਸੀਗਾ।
ਹਾਂ, ਕੀ ਕਰਦੇ ਸੀ?
ਬੱਚਿਆਂ ਦਾ ਆਹ ਹੱਥ ਫੜ ਕੇ ਬੱਚੇ ਦੇ ਮੂੰਹ ਤੇ ਮਾਰਦਾ ਸੀ।
ਹਾਂ, ਕਿਉਂ ਮਾਰਦੇ ਸੀ ਇਦਾਂ?
ਜਦ ਕੋਈ ਹ- ਗਲਤੀਆਂ ਕਰਦੇ ਸੀ, ਹੱਥ ਸ਼ਰਾਰਤ ਕਰਦੇ ਸੀ।
ਅੱਛਾ, ਜਿਵੇਂ ਤੁਹਾਡੇ ਉੱਤੇ ਦੋਸ਼ ਲੱਗੇ ਨੇ ਅਸ਼ਲੀਲ ਹਰਕਤ ਦਾ, ਉਹਦੇ ਬਾਰੇ ਸਪਸ਼ਟ ਕਰੋ ਪਹਿਲਾਂ। ਅਸ਼ਲੀਲ ਹਰਕਤ ਦਾ ਮੈਂ ਜਵਾਬ ਲੈਣਾ ਚਾਹੁੰਦਾ। ਹੱਥ ਫੜਨਾ ਜਾਂ ਕੁੱਟਣਾ, ਟੀਚਰ ਆਮ ਕਈ ਵਾਰੀ ਬੱਚੇ ਨਾਲ ਕੁੱਟ ਮਾਰ ਦਿੰਦਾ। ਅਸ਼ਲੀਲ ਹਰਕਤ ਦਾ ਜਵਾਬ ਮੰਗਦਾ ਮੈਂ ਤੁਹਾਡੇ ਕੋਲ।
ਮੈਂ ਉਹਨਾਂ ਤੋਂ ਅਸ਼ਲੀਲ ਹਰਕਤ ਕੋਈ ਪਿਆਰ ਪਿਆਰ ਦੀ ਕੋਈ ਗੱਲ ਨਹੀਂ ਕੀਤਾ, ਕੁਛ ਵੀ ਨਹੀਂ।
ਹਾਂ ਹਾਂ।
ਸਿਰਫ ਕੁੱਟਿਆ ਹਾਂ। ਉਹਦੇ ਵਿੱਚੋਂ ਉਹ ਕਹਿ ਰਹੇ ਨੇ ਕਿ ਮੇਰਾ ਸਰੀਰ ਟੱਚ ਹੋ ਗਿਆ, ਤਾਂ ਉਹ ਸੱਚ ਹੋ ਸਕਦਾ ਹੈ ਕਿਉਂਕਿ ਬੱਚ- ਕਈ ਵਾਰੀ ਟੀਚਰ ਦਾ ਹੱਥ ਲੱਗ ਜਾਂਦਾ ਹੈ ਉਹ ਅਣ- ਅਣਜਾਣੇ ਦੇ ਵਿੱਚ।
ਹਾਂ। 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 ਹਾਂ, ਮਤਲਬ ਤੁਸੀਂ ਜਾਣਬੁੱਝ ਕੇ ਨਹੀਂ ਕੁਛ ਕਰ
ਕਦੇ ਵੀ ਜਾਣਬੁੱਝ ਕੇ, ਮੇਰੇ ਕੋਲ ਬੱਚੇ ਨੇ, ਮੈਂ ਕੁੜੀਆਂ ਦਾ ਪਿਓ ਹਾਂ, ਮੈਂ ਜਾਣਬੁੱਝ ਕੇ ਕੋਈ ਗਲਤੀ ਨਹੀਂ ਕੀਤੀ ਹੈ।
ਹੂੰ। ਹੂੰ।
ਸਾਰੇ ਕਹਿ ਰਹੇ ਨੇ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ।